ਇਹਰੇ ਕੈਂਚ ਪੜਾਇਓ 50-50 ਹਜ਼ਾਰ ਆ 50 ਹਜ਼ਾਰ ਬਾਪੂ ਜੀ ਤੁਸੀਂ ਆਪ ਦੇ ਕੋ ਰੱਖਣਾ ਨਹੀਂ ਐ ਨਹੀਂ ਸਵਾਦੂੰਗਾ ਨਹੀਂ ਰੋਣਾ ਨਹੀਂ ਰੋਣਾ ਬਾਦਾ ਘਾਟਾ ਕੋਈ ਗੱਲ ਨਹੀਂ ਇਹਨਾਂ ਨੂੰ ਉਹ ਤਾਂ ਨਹੀਂ ਕਰ ਸਕਦੇ ਸਾਡੇ ਬੋਤਿਆਂ ਮੈਂ ਕਿਹਾ सोनू ਨਹੀਂ ਵਾਪਸ ਆ ਸਕਦਾ ਪਰ ਬਾਬੇ ਨੇ ਸਾਡੀ ਡਿਊਟੀ ਲਈ ਆ ਸਾਡੇ ਨਹੀਂ ਨਹੀਂ ਮੱਜਾਂ ਵਾਲੇ ਉੱਚ ਨਹੀਂ ਸੋਣਾ ਤੁਸੀਂ ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ ਇੱਥੇ ਨਹੀਂ ਸੋਣਾ ਨਾਲ ਖੜੇ ਆ ਬਾਪੂ ਸਾਕਸੀ ਕਾਲ ਹਾਂਜੀ ਬਹੁਤ ਬੜਾ ਕੋਈ ਨਹੀਂ ਚੜਦੀ ਗਲਾ ਚੜਦੀ ਗਲਾ ਸਾਕਸੀ ਕਾਲ ਕੋਈ ਨਾ ਆਉ ਜਾਓ ਕੋਈ ਨਾ ਆਉ ਜਿਹੜਾ ਪਿੱਛੇ ਤੁਹਾਡੇ ਪੋਤੇ ਆ ਮੈਂ ਕਿਹਾ सोनू ਨਹੀਂ ਵਾਪਸ ਆ ਸਕਦਾ ਪਰ ਬਾਬੇ ਨੇ ਸਾਡੀ ਡਿਊਟੀ ਲਈ ਆ ਠੀਕ ਆ ਪਰਵਾਹ ਨਹੀਂ ਕਰਨੀ ਅਸੀਂ ਨਾ ਖਾਲਸੇ ਆ ਕੋਈ ਨੰਬਰ ਲਿਖਾਓ ਇੱਕ ਠੀਕ ਆ ਉਥੋਂ ਗਰੇ ਕੈਸ਼ ਪੜਾਇਓ 55000 ਆ 50000 ਬਾਪੂ ਜੀ ਤੁਸੀਂ ਆਪ ਦੇ ਕੋ ਰੱਖਣਾ 50000 ਹੋਰ ਬਣਾ ਖਾਤਾ ਬਹੁਤ ਆ ਬਾਪੂ ਹੋ ਗਏ ਹੋ ਬਹੁਤ ਅੱਛਾ ਸਤਨਾਮੈ ਦੀ ਚੁੱਪ ਯਾਰ ਹੱਥਾਂ ਤੇ ਕੈਮਰਾ ਨਾ ਚਲਾਵਾ ਕਰੋ ਯਾਰ 2 ਮਿੰਟ ਦੋ ਯਾਰ ਮਾਤਾ ਬਾਪੂ ਚੜਦੀ ਕਲਾ ਕੋਈ ਨਹੀਂ ਠੀਕ ਆ ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ ਆਪਕੋ ਕਰਾਂਗੇ ਸਭ ਚੜਦੀ ਕਲਾ ਤੁਹਾਡੇ ਪੁੱਤਿਆਂ ਹਾਂ ਦਬਣਾ ਨਹੀਂ ਵਾਏ ਗੁਰੂ ਨੇ ਸਾਡੀ ਡਿਊਟੀ ਲਈ ਆ ਅਸੀਂ ਆਏ ਆ ਪਿੰਡ ਪਿੰਡ ਆ ਕੇ

ਇਹ ਆਪਣਾ ਨਹੀਂ ਵੀਰ ਜੀ ਡੰਗਰਾ ਵਿੱਚ ਨਹੀਂ ਭਾਜੀ ਆਪਣਾ ਆਪਣੇ ਘਰ ਨਹੀਂ ਨਹੀਂ ਡੰਗਰਾ ਤੇ ਨਹੀਂ ਭਾਜੀ ਆਪਣਾ ਆਪਣੇ ਘਰ ਇੱਕ ਰੀ ਇੱਕ ਰੀ ਭਾਜੀ ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ ਨਹੀਂ ਕੋਈ ਨਹੀਂ ਨਹੀਂ ਮੱਝਾਂ ਵਾਲੇ ਉੱਚ ਨਹੀਂ ਸੋਣਾ ਤੁਸੀਂ ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ ਇੱਥੇ ਨਹੀਂ ਸੋਣਾ 2 ਮਿੰਟ ਅੱਛਾ ਭਾਜੀ ਨਹੀਂ ਉੱਥੇ ਨਹੀਂ ਸੋਣਾ ਮੱਝਾਂ ਵਾਲੇ ਤੇ ਨਹੀਂ ਸੋਣਾ ਵੀਰੇ 50000 ਰੁਪਏ ਹੋਰ ਦੀ ਖਾਸ ਉਹ ਰਿਸ਼ਤਾ ਬੰਨ ਕੇ ਪਿਆ ਦੇ ਵਸਤੇ ਆ ਗਏ ਨਹੀਂ ਕੋਈ ਫਰਿਸ਼ਤਾ ਫਰੁਸਤਾ ਨਹੀਂ ਆਸੀ ਅਸੀਂ ਅਸੀਂ ਤੁਹਾਡੇ ਬੱਚੇ ਆ ਹਾ ਕੋਈ ਨਾ ਡਿਊਟੀ ਲਈ ਆ ਵਾਹ ਗਰੂ ਨੇ ਡਿਊਟੀ ਲਈ ਆ ਕੋਈ ਹੋ ਨਹੀਂ ਐ ਕੋਈ ਚੱਕਰ ਨਾਲ ਖੜੇ ਆ ਬਾਪੂ ਸਾਕੀ ਕਾਲ ਹਾਂਜੀ ਬਹੁਤ ਆ ਮਾਤਾ ਮਾਤਾ ਨਿਕਲਾ ਚੜ੍ਹਦੀ ਗਿਆ ਚੜ੍ਹਦੀ ਗਿਆ ਸਾਕੀ ਕਾਲ ਉਹ ਕਿਹੜਾ ਆ ਯਾਰ ਉਹ ਕੋਈ ਨਹੀਂ ਦਰ ਆ ਤੁਹਾਡੇ ਪੁੱਤ ਆ ਮੈਂ ਕਿਹਾ सोनू ਨਹੀਂ ਵਾਪਸ ਆ ਸਕਦਾ ਪਰ ਬਾਬੇ ਨੇ ਸਾਡੀ ਡਿਊਟੀ ਲਈ ਆ ਠੀਕ ਆ ਪਰਵਾਹ ਨਹੀਂ ਕਰਨੀ ਅਸੀਂ ਨਾ ਖਾਲਸੇ ਆ ਕੋਈ ਨੰਬਰ ਲਖਾਓ ਇੱਕ ਠੀਕ ਆ ਉਥੋਂ ਫਿਰ ਇਹ ਕੈਸ਼ ਪੜਾਇਓ 50-50 ਹਜ਼ਾਰ ਆ 50 ਹਜ਼ਾਰ ਬਾਪੂ ਜੀ ਤੁਸੀਂ ਆਪ ਦੇਖੋ ਰੱਖਣਾ 50 ਹਜ਼ਾਰ ਹੋਰ ਬਣਾ ਖਾਤਾ ਬਹੁਤ ਆ ਹੁਕ ਹੋ ਗਿਆ ਉਹ ਬਹੁਤ ਅੱਛਾ ਸਤਨਾ ਮੈਨੂੰ ਚੁੱਪ ਯਾਰ ਹੱਥਾਂ ਦੇ ਕੈਮਰਾ ਨਾ ਚਲਾਵਾ ਕਰੋ ਯਾਰ 2 ਮਿੰਟ ਦੋ ਯਾਰ ਮਾਤਾ ਬਾਪੂ ਚੜਦੀ ਕਲਾ ਕੋਈ ਨਹੀਂ ਇਗਾ ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ ਹਾਕੂ ਕਰਾਂਗੇ ਸਭ ਚੜਦੀ ਕਲਾ ਤੁਹਾਡੇ ਬੋਧਿਆ ਹਾਂ ਦਬਣਾ ਨਹੀਂ ਵਾਇਗਰੂ ਨੇ ਸਾਡੀ ਡਿਊਟੀ ਲਈ ਆ ਅਸੀਂ ਆਏ ਆ ਪਿੰਡ ਪਿੰਡ ਆ ਕੇ ਠੀਕ ਆ ਨਹੀਂ ਆ ਨਹੀਂ ਸਵਾਦ ਹੁੰਦਾ ਨਹੀਂ ਰੋਣਾ ਨਹੀਂ ਰੋਣਾ ਵਾਦਾ ਘਾਟਾ ਕੋਈ ਗੱਲ ਨਹੀਂ ਜੀ ਹੁਣ ਉਹ ਤਾਂ ਨਹੀਂ ਕਰ ਸਕਦੇ ਅਸੀਂ ਹੈਗੇ ਆ ਵਾਇਗਰੂ ਚਲੋ ਵੀਰੇ ਯਾਰ ਸੋਣਾ ਹਾਂ ਹਾਂ ਤੁਸੀ ਰਹਿ ਕਿੱਥੇ ਰਹੇ ਹੋ ਇੱਥੇ ਹੀ ਆਪਾਂ ਨਹੀਂ ਇਹ ਡੰਗਰਾ ਵਿੱਚ ਬਾਪਾ ਜੀ ਜਿੰਨੇ ਨਹੀਂ ਨਹੀਂ ਡੰਗਰਾ ਤੇ ਨਹੀਂ ਭਾਜੀ ਆਪਣਾ ਆਪਣੇ ਘਰ ਨਹੀਂ ਨਹੀਂ ਇੱਕ ਰੀ ਇੱਕ ਰੀ ਭਾਜੀ ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ ਨਹੀਂ ਕੋਈ ਨਹੀਂ ਸਾਡੇ ਆਪ ਨਹੀਂ ਨਹੀਂ ਮੱਝਾਂ ਵਾਲੇ ਉੱਚ ਨਹੀਂ ਸੋਣਾ ਤੁਸੀਂ ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ ਇੱਥੇ ਨਹੀਂ ਸੋਣਾ 2 ਮਿੰਟ ਅੱਛਾ ਭਾਜੀ ਨਹੀਂ ਉੱਥੇ ਨਹੀਂ ਸੋਣਾ ਮੱਝਾਂ ਵਾਲੇ ਤੇ ਨਹੀਂ ਸੋਣਾ ਵੀਰੇ 50000 ਰੁਪਏ ਹੋਰ ਦੀ ਖਾਸਾ ਉਹ ਰਿਸ਼ਤਾ ਬੰਨ ਕੇ ਦੀਆ ਦੇਹਸਤ ਆ ਗਏ ਨਹੀਂ ਕੋਈ ਫਰਿਸ਼ਤਾ ਫਰੁਸਤਾ ਨਹੀਂ ਆਸੀ ਅਸੀਂ ਤੁਹਾਡੇ ਬੱਚੇ ਆ ਹਾ ਕੋਈ ਨਾ ਡਿਊਟੀ ਲਈ ਆ ਵਾਹ ਗਰੂ ਨੇ ਡਿਊਟੀ ਲਈ ਆ ਕੋਈ ਹੋ ਨਹੀਂ ਐ ਕੋਈ ਚੱਕਰ ਨਹੀਂ